ਪੜ੍ਹੀ ਜਾਣਾ, ਪੜ੍ਹੀ ਜਾਣਾ, ਆ ਵੀ ਕੋਈ ਕੰਮ ਹੈ? ਵਿਚਾਰ ਕਰੋ। ਕਈਆਂ ਦਾ ਕੰਮ ਹੁੰਦਾ ਪੜ੍ਹੀ ਜਾਂਦੇ ਨੇ, ਪੜ੍ਹੀ ਜਾਂਦੇ ਨੇ। ਮੈਂ ਇਹ ਨਹੀਂ ਕਹਿ ਰਿਹਾ ਨਾ ਪੜ੍ਹੋ, ਪਰ ਗੁਰੂ ਘਰ ਨੂੰ ਕਦੇ ਨਾ ਭੁੱਲੋ। ਸਾਖੀਆਂ ਯਾਦ ਰੱਖੋ, ਗੁਰਮੁਖੀ ਯਾਦ ਰੱਖੋ, ਇਤਿਹਾਸ ਸੁਣੋ, ਪੜ੍ਹੋ। ਆ ਥੋੜੇ ਦਿਨ ਹੋਏ ਇੱਕ ਬੀਬੀ ਅੰਮ੍ਰਿਤਸਰ ਆਈ, ਉਹ ਜ਼ਿਆਦਾ ਹੀ ਪੜ੍ਹ ਗਈ ਸੀ। ਪੁੱਛਦੀ ਹੈ, ਇਹ ਕਿਆ ਹੈ? ਉਹਨੂੰ ਬੋਲਣਾ ਨਹੀਂ ਨਾ ਹੁੰਦਾ, ਅੰਗਰੇਜ਼ੀ ਜ਼ਿਆਦਾ ਪੜ੍ਹੀ ਤੇ ਅਮਰੀਕਾ ਉਹਨੇ ਵਿਆਹ ਕਰਾਇਆ ਅੰਗਰੇਜ਼ ਨਾਲ, ਬਹੁਤਾ ਹੀ ਪੜ੍ਹ ਗਈ, ਬਹੁਤੇ ਪੜ੍ਹੇ ਇਹੋ ਜਿਹੇ ਕੰਮ ਕਰਦੇ ਨੇ। ਤੇ ਉਹ ਅੰਗਰੇਜ਼ ਕਹਿੰਦਾ ਉੱਥੇ ਅਸੀਂ ਜਾਣਾ ਹੈਗਾ। ਇਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਜਿਵੇਂ ਆਪਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ। ਇੱਥੋਂ ਅੰਗਰੇਜ਼ੀ ਪੜ੍ਹੇ ਜਾਂਦੇ ਨੇ, ਪੜ੍ਹੇ ਪੜ੍ਹੇ M A double M A ਕਰਕੇ ਜਦੋਂ ਵਿਦੇਸ਼ ਵਿੱਚ ਜਾਂਦੇ ਨੇ ਤੇ ਠੇਠ ਅੰਗਰੇਜ਼ੀ ਬੋਲਦੇ ਤੇ ਅੰਗਰੇਜ਼ ਹੱਸਦੇ, ਉਹ ਸਿੱਧੀ ਜੀ ਬੋਲਦੇ, ਉਹ ਨਹੀਂ ਆਉਂਦੀ ਇਹਨਾਂ ਨੂੰ, ਉਹ ਸਿੱਖਣੀ ਪੈਂਦੀ ਉੱਥੇ। ਇਸ ਤਰ੍ਹਾਂ ਅੰਗਰੇਜ਼ ਪੰਜਾਬੀ ਪੜ੍ਹਦੇ ਨੇ। ਮੈਂ ਉੱਥੇ ਗਿਆ ਸੀ, ਹਾਂ ਅਸੀਂ ਜਾਂਦੇ ਨਹੀਂ, ਪਤਾ ਨਹੀਂ ਬੋਲਣਾ ਨਹੀਂ ਆਉਂਦਾ। ਮੈਂ ਬੱਸ ਵਿੱਚੋਂ ਟਿਕਟ ਲੈ ਕੇ ਬੈਠ ਗਿਆ ਸੀ, ਅਸੀਂ ਨੇ ਚੜ੍ਹਿਆ ਬੱਸ 'ਤੇ ਗਿਆ, ਸਾਡੀ ਭਾਸ਼ਾ ਹੋਰ, ਉਹ ਬੋਲਦੇ ਪੰਜਾਬੀ ਵੀ ਕਿਤੇ ਗਲਤੀ ਨਾ ਹੋ ਜੇ, ਜਿਵੇਂ ਆਪਾਂ ਅੰਗਰੇਜ਼ੀ ਬੋਲਦੇ ਉਹਨਾਂ ਦੀ ਅੰਗਰੇਜ਼ੀ ਹੋਰ। ਉਹ ਇੱਥੇ ਫੇਲ, ਅਸੀਂ ਉੱਥੇ ਫੇਲ, ਉੱਥੇ ਸਿੱਖਣੀ ਪੈਂਦੀ ਉਹ ਸਰਲ ਜੀ ਬੋਲੀ। ਉਹ ਲੜਕੀ ਕਹਿੰਦੀ ਇੱਥੇ ਇਹ ਕਿਆ ਹੋ ਰਿਹਾ ਹੈ? ਤੇ ਕਹਿੰਦੇ ਗੁਰੂ ਰਾਮਦਾਸ ਦੀ ਨਗਰੀ, ਇਹ ਇੰਨਾ ਵੱਡਾ ਇਹ ਕਿਸ ਰਾਜੇ ਨੇ ਬਣਾਇਆ ਹੈ ਜੀ? ਉਹ ਕਹਿੰਦੇ ਅੰਮ੍ਰਿਤਸਰ ਹੈ, ਕਿਸੇ ਰਾਜੇ ਨੇ ਬਣਾਇਆ ਤੇ ਗੁਰੂਆਂ ਦੀ ਧਰਤੀ, ਤੈਨੂੰ ਨਹੀਂ ਪਤਾ? ਮੈਂ ਸਿੱਖਾਂ ਦੀ ਲੜਕੀ ਹੈਗੀ ਆ ਜੀ, ਜੰਮਦੀ ਨੂੰ ਹੋਟਲ 'ਚ ਪਾ ਦਿੱਤਾ ਹੈਗਾ ਸੀ, ਫਿਰ ਮੈਂ ਬਹੁਤ ਅੰਗਰੇਜ਼ੀ ਪੜ੍ਹੀ। ਇਹ ਕੀ ਪੜ੍ਹਦੇ ਹੈਗੇ ਨੇ? ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਨੇ। ਗੁਰੂ ਗੁਰੂ ਇਹ ਕੀ ਹੈਗਾ ਹੈਗਾ ਇਹ? ਉਹ ਸੇਵਾਦਾਰ ਨੇ ਸਮਝਾਇਆ ਵੀ ਬੀਬੀ ਭੈਣਾ, ਇਹ ਅੰਮ੍ਰਿਤਸਰ ਹੈ, ਗੁਰੂ ਰਾਮਦਾਸ ਦੀ ਨਗਰੀ ਹੈ, ਗੁਰੂਆਂ ਦੇ ਨਾਂ ਦੱਸੇ। ਮੈਂ ਪਹਿਲੀ ਵਾਰੀ ਸੁਣੇ ਹੈਗੇ ਹਨ, ਮੈਨੂੰ ਨਹੀਂ ਪਤਾ ਹੈਗਾ, ਗੁਰੂਆਂ ਦੇ ਨਾਂ ਦਾ ਨਹੀਂ ਪਤਾ, ਮੈਂ ਤਾਂ ਪੜ੍ਹੀ ਹੈਗੀ ਬਹੁਤ, ਅੰਗਰੇਜ਼ੀ 'ਚ ਗੱਲ ਕਰੋ। ਉਹਨੂੰ ਘੰਟਾ ਡੇਢ ਲਾਇਆ ਸੇਵਾਦਾਰ ਨੇ, ਉਹ ਰੋਣ ਲੱਗ ਪਈ। ਉਹਨੇ ਇੱਕ ਗੱਲ ਕਹੀ, ਮਰ ਜੇ ਮੇਰੀ ਮਾਂ ਤੇ ਨਾਲ ਹੀ ਮਰ ਜਾਂਦਾ ਪਿਓ। ਕਹਿੰਦੇ ਕਿਉਂ? ਮੈਂ ਜਿਉਂ ਜੰਮੀ ਪੜ੍ਹ ਲੈ ਪੜ੍ਹ ਲੈ ਪੜ੍ਹ ਲੈ ਪੜ੍ਹ ਲੈ ਪੜ੍ਹ ਲੈ, ਗੁਰਦੁਆਰੇ ਨਾ ਜਾਈਂ, ਕਿਤੇ ਕਥਾ ਨਾ ਸੁਣਨੀ ਗੁਰੂਆਂ ਦੀ, ਪੜ੍ਹੀ ਜਾ ਪੜ੍ਹੀ ਜਾ ਪੜ੍ਹੀ ਜਾ, ਫਿਰ ਤੇਰਾ ਬੇੜਾ ਗਰਕ ਜੇ, ਫਿਰ ਅੰਗਰੇਜ਼ ਨਾਲ ਵਿਆਹ ਕਰਾ ਲਈ। ਜੇ ਮੈਨੂੰ ਪਤਾ ਹੁੰਦਾ ਸਾਡਾ ਆਹ ਇਤਿਹਾਸ ਹੈ, ਸਾਡਾ ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਉਹ ਰੋਈ ਅੰਮ੍ਰਿਤਸਰ, ਉਹ ਮੈਂ ਆ ਕੋਨੇ ਨਾਲ ਵਿਆਹ ਕਰਾਉਣਾ ਸੀ, ਮੇਰਾ ਤਾਂ ਛੱਡਿਆ ਹੀ ਕੱਖ ਨਹੀਂ ਮਾਂ ਪਿਓ ਨੇ। ਇਸ ਕਰਕੇ ਬਹੁਤਾ ਪੜ੍ਹਨਾ ਵੀ ਚੰਗਾ ਨਹੀਂ ਹੁੰਦਾ, ਲਿਮਿਟ 'ਚ ਰਹੋ।
ਗੁਰੂਆਂ ਨੂੰ ਨਾ ਭੁੱਲੋ, ਗੁਰੂਆਂ ਦੇ ਨਾਂ, ਸਾਹਿਬਜ਼ਾਦਿਆਂ ਦੇ ਨਾਂ, ਇਤਿਹਾਸ ਸੁਣੋ ਗੁਰੂਆਂ ਦਾ ਵੀ ਅਸੀਂ ਹਾਂ ਕੌਣ। ਤੇ ਪੜ੍ਹਦੇ ਪੜ੍ਹਦੇ ਕਿਤੇ ਗਵਾਚ ਹੀ ਨਾ ਜਾਈਏ ਬੀਬੀ ਵਾਂਗੂ, ਸਾਨੂੰ ਪਤਾ ਹੀ ਨਾ ਲੱਗੇ। ਉਹ ਫਿਰ ਸੋਚ ਕੇ ਬੋਲਦੇ ਨਾ, ਪੰਜਾਬੀ ਨਹੀਂ ਨਾ ਹੁੰਦੀ ਬਹੁਤੇ ਪੜ੍ਹਿਆ ਨੂੰ। ਉਹ ਕਹਿੰਦੀ ਮੈਂ ਵੱਡੀ ਗਲਤੀ ਕੀਤੀ ਹੈ ਸੀਗੀ, ਪਰ ਜੇ ਮੈਨੂੰ ਪਤਾ ਹੁੰਦਾ ਸੀਗਾ, ਜਿਵੇਂ ਉੱਥੇ ਗੱਲ ਹੋਈ ਮੈਂ ਉਵੇਂ ਦੱਸਣਾ ਜਿਵੇਂ ਅੰਮ੍ਰਿਤਸਰ ਹੋਈ, ਮੈਂ ਆ ਬਲੱਛਣੇ ਘੋਨੇ ਨਾਲ ਕਦੇ ਵਿਆਹ ਨਾ ਕਰਦੀ ਹੈਗੀ, ਮੇਰੇ ਕਰਮ ਮਾੜੇ, ਮੈਂ ਪੜ੍ਹ ਕੇ ਆਪਣੇ ਗੁਰੂਆਂ ਨੂੰ ਭੁੱਲ ਗਈ। ਆਹ ਹਾਲ ਜੇ ਜਿੱਥੇ ਕਥਾ ਨਹੀਂ ਹੁੰਦੀ, ਗੁਰੂ ਘਰ ਸਿੱਖ ਇਕੱਠੇ ਨਹੀਂ ਹੁੰਦੇ, ਦੀਵਾਨ ਨਹੀਂ ਲੱਗਦੇ। ਆ ਦਸੰਬਰ 'ਚ ਦੀਵਾਨ ਸੀ ਗਵਾਲੀਅਰ ਐਤਕਾਂ, ਉੱਥੇ ਇੱਕ ਸੱਤਰ ਸਾਲ ਦਾ ਆਇਆ। ਮੈਂ ਕਿਹਾ ਤੁਸੀਂ ਹਜ਼ੂਰ ਸਾਹਿਬ ਜਾ ਆਏ ਹੋ? ਕਹਿੰਦੇ ਕਿਹੜੇ ਦੇਸ਼ ਵਿੱਚ? ਤੁਸੀਂ ਹੈਰਾਨ ਹੋਵੋਗੇ, ਮੈਂ ਬੜੀ ਦੁਨੀਆ ਫਿਰੀ ਹੈ, ਸ਼ਾਇਦ ਹੀ ਕੋਈ ਇਲਾਕਾ ਰਹਿ ਗਿਆ ਹੋਵੇ, ਮਹਾਰਾਸ਼ਟਰ, ਰਾਜਸਥਾਨ, ਪੰਜਾਬ, ਹਰਿਆਣਾ, ਚੰਡੀਗੜ੍ਹ, ਬੰਗਾਲ, ਉੜੀਸਾ, ਬਿਹਾਰ, ਯੂਪੀ ਤੇ ਉੱਤਰਾਖੰਡ ਸਾਹਮਣੇ ਆਪਣਾ ਘਰ ਹੀ ਹੈ। ਬੜੀ ਦੁਨੀਆ ਫਿਰੀ ਪੰਜਾਹ ਸਾਲਾਂ 'ਚ। ਇਹੋ ਜਿਹੇ ਲੋਕ ਨੇ ਦਸਾਂ ਗੁਰੂਆਂ ਦਾ ਨਾਮ ਹੀ ਨਹੀਂ ਆਉਂਦਾ। ਕਹਿੰਦੇ ਉਹ ਕਿਹੜੇ ਦੇਸ਼ ਵਿੱਚ? ਉਹ ਨਾਲ ਬੈਠੇ ਸੀ ਪੰਦਰਾਂ ਵੀਹ, ਹੱਸਣ ਲੱਗ ਪਏ। ਕਹਿੰਦੇ ਬਾਪੂ ਨੂੰ ਇਹ ਵੀ ਨਹੀਂ ਪਤਾ ਵੀ ਹਜ਼ੂਰ ਸਾਹਿਬ ਕਿਹੜੇ ਦੇਸ਼ ਵਿੱਚ। ਮੈਂ ਕਿਹਾ ਹੱਸੋ ਨਾ, ਬਿਲਕੁਲ ਚੁੱਪ ਰਹੋ। ਉਹ ਠੀਕ ਕਹਿ ਰਿਹਾ, ਉਹਨੂੰ ਨਹੀਂ ਪਤਾ। ਉਹਨੂੰ ਦੱਸਿਆ ਤੇ ਉਹ ਬੜਾ, ਉਹ ਕਹਿੰਦਾ ਹੈ ਸਾਨੂੰ ਪਤਾ ਹੀ ਨਹੀਂ। ਉਹਨੂੰ ਦੱਸਿਆ ਵੀ ਉਹ ਗੱਡੀ ਜਾਂਦੀ, ਜਾ ਆਈ ਉੱਥੇ ਦਰਸ਼ਨ ਕਰ ਆਈ। ਬੜੇ ਬੜੇ ਇਹੋ ਜਿਹੇ ਇਲਾਕੇ ਨੇ। ਤੁਸੀਂ ਇਹ ਨਾ ਸਮਝੋ ਵੀ ਸਾਡੇ ਇੱਥੇ ਬੱਤੀ ਚਾਲੀ ਸਾਲ ਹੋ ਗਏ ਤੇ ਸਾਨੂੰ ਬੜਾ ਪਤਾ ਹੈ। ਬੜੀ ਬੜੀ ਦੁਨੀਆ ਇਹੋ ਜਿਹੀ ਪਈ ਹੈ, ਪਤਾ ਹੀ ਕੱਖ ਨਹੀਂ, ਕੋਈ ਸੋਝੀ ਹੈ ਹੀ ਨਹੀਂ। ਤੇ ਗੁਰੂ ਕਿਰਪਾ ਕਰੇ, ਸਮੱਤ ਬਖਸ਼ੇ ਤੇ ਸਾਨੂੰ ਸੋਝੀ ਪਏ, ਤਦੇ ਇਉਂ ਦੱਸਿਆ ਹੈ। ਇੱਕ ਨਾਨੂੰ ਸੋਝੀ ਆ ਗਈ ਏ, ਇੱਕ ਨਾਨੂੰ ਸੋਝੀ ਆ ਗਈ ਏ,
ਇੱਕ ਨਾਨੂੰ ਸੋਝੀ ਆ ਗਈ ਹੈ, ਇੱਕ ਨਾਨੂੰ ਸੋਝੀ ਆ ਗਈ ਹੈ।
ਇੱਕ ਫਿਰਦੇ ਬੇਪਰਵਾਹ, ਇੱਕ ਨਾਨੂੰ ਸੋਝੀ ਆ ਗਈ ਏ, ਇੱਕ ਨਾਨੂੰ ਸੋਝੀ ਆ ਗਈ ਏ।
ਫਿਰਦੇ ਬੇਪਰਵਾਹ, ਇੱਕ ਨਾਨੂੰ ਸੋਝੀ ਆ, ਇੱਕ ਨਾਨੂੰ ਸੋਝੀ ਆ ਗਈ ਹੈ।
ਇੱਕ ਫਿਰਦੇ ਨੇ ਬੇਪਰਵਾਹ, ਇੱਕ ਨਾਨੂੰ ਸੋਝੀ ਆ ਗਈ ਏ, ਇੱਕ ਨਾਨੂੰ ਸੋਝੀ ਆ ਗਈ ਏ।
ਫਿਰਦੇ ਬੇਪਰਵਾਹ, ਇੱਕ ਨਾਨੂੰ ਸੋਝੀ ਆ ਗਈ ਹੈ, ਇੱਕ ਨਾਨੂੰ ਸੋਝੀ ਆ ਗਈ ਹੈ।